See you on YouTube.
Thank you, merci beaucoup. Hello ਜੀ, ਉੱਠ ਗਏ ਆਪਾਂ, ਟਾਈਮ ਹੋ ਗਿਆ ਸਾਢੇ ਛੇ। ਅੱਗੇ ਕਿਆ ਖੂਬਸੂਰਤ ਨਜ਼ਾਰਾ, ਚਮਤਕਾਰ ਹੀ ਹੋਇਆ ਪਿਆ। ਰੱਖਤਾ ਜੀ ਦਲੀਆ ਤੇ ਸਮਾਨ ਵੀ ਬਸ ਪੈਕ ਕਰੀ ਜਾਂਦੇ ਆ। ਲੋ ਜੀ, ਆਪਾਂ ਬੰਨ ਲਿਆ ਸਮਾਨ ਸਾਰਾ ਤੇ ਆਪਾਂ ਹੁਣੀ ਹੁਣੀ ਹੁਣ ਤਾਂ ਆਪਾਂ ਨੂੰ ਦੋ ਤਿੰਨ ਦਿਨਾਂ ਦਾ ਫੋਨ ਆਇਆ ਹੋਇਆ ਕਿ ਤੈਨੂੰ ਤਿੰਨ ਤਰੀਕ ਨੂੰ ਮਿਲਾਂਗੇ। ਗੁਰਤੀਰਥ ਭਾਈ ਹੈ ਸੀਨੀਅਰ ਆਪਣਾ, ਤੇ ਬਾਈ ਟਰੱਕ ਚਲਾਉਂਦਾ ਹੈ ਤੇ ਨੋਵਾ ਸਕੋਸ਼ੀਆ ਤੋਂ ਉਤਰਿਆ ਹੋਇਆ ਸੀ ਤੇ ਇੱਥੇ ਹੁਣ Quebec ਦਾ ਬਾਰਡਰ ਹੁਣੀ ਪਾਰ ਕੀਤਾ ਹੈ ਤੇ ਆਪਾਂ ਵੀ ਨੇੜੇ ਹੀ ਹੈ। ਬਾਈ ਦਾ ਫੋਨ ਆਇਆ ਕਿ ਮੈਂ ਇੱਥੇ ਆ ਗਿਆ ਤੇ ਪਹੁੰਚੋ, ਉਡੀਕ ਕਰ ਰਿਹਾ, ਤੇ ਆਪਾਂ ਵੀ ਫਿਰ ਚੱਲਦੇ ਹਾਂ ਬਸ। ਧੰਨਵਾਦ ਕੈਂਪ ਸਾਈਟ ਵਾਲਿਓ। ਆਪਾਂ ਬਾਅਦ ਚ ਵਾਪਸ ਆ ਕੇ ਟ੍ਰੇਲ ਤੇ ਚੜਾਂਗੇ, ਪਰ ਹੁਣ ਕੇਰਾਂ ਬਾਈ ਟ੍ਰੇਲ ਤੇ ਨਹੀਂ ਆ ਸਕਦਾ ਸੀ, ਤਾਂ ਕਰਕੇ ਆਪਾਂ ਉਧਰ ਨੂੰ ਜਾ ਰਹੇ ਹਾਂ ਜਿੱਥੇ ਬਾਈ ਖੜਾ ਗਾ। ਬਾਈ ਨੇ ਲੋਕੇਸ਼ਨ ਭੇਜੀ ਹੋਈ ਹੈ, ਛੇ ਮਿੰਟ ਰਹਿੰਦੇ ਆ। ਇੱਧਰ ਝੀਲ ਤੇ ਨਜ਼ਾਰਾ ਦੇਖਣ ਵਾਲਾ, ਧੁੰਦ ਪਈ ਹੋਈ ਆ ਉੱਤੇ ਉੱਤੇ। ਉਹ ਖੜਾ ਬਾਈਆਂ ਦਾ ਟਰੱਕ। ਓ ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਸੇ ਤਾਂ?
What's up, buddy? How you doing? Nice to see you.
Same here bro, same here. ਠੀਕ ਹੈ ਬਾਈ ਜੀ, ਠੀਕ ਹੈ, ਜ਼ਰੂਰ ਜ਼ਰੂਰ।
Let me know.
ਚੱਲ ਚੰਗਾ,
Peace out, boys, and uh, wish wish my buddy a luck.
Thank you ਜੀ, thank you. ਚੱਲ ਚੰਗਾ ਯਾਰ, Okay Okay.
Yeah. Okay, bro. Take care. Eh?
ਉਹ ਖੜਾ ਆਪਣਾ ਆੜੀ। ਹੋ ਰਹਿਣ ਦੇ। Okay okay.
ਮਿਲਦੇ ਆ। ਐਂ ਜਦੋਂ ਯਾਰ ਦੋਸਤ ਮਿਲਦੇ ਆ ਤਾਂ ਬੜੀ ਖੁਸ਼ੀ ਹੁੰਦੀ ਹੈ। ਬਾਈ ਆਪਣਾ ਇੰਤਜ਼ਾਰ ਕਰ ਰਿਹਾ ਸੀ ਪਹਿਲਾਂ ਤਾਂ, ਹੋ ਗਿਆ ਹੁਣ ਅੱਧਾ ਕੁ ਘੰਟਾ। ਬਹੁਤ ਬਹੁਤ ਧੰਨਵਾਦ ਤੀਰਥ ਬਾਈ। ਬਾਈ ਮੇਥੋਂ ਸੀਨੀਅਰ ਸੀਗਾ ਦੋ ਸਾਲ। ਅਸੀਂ ਹੁਣ ਜਾ ਕੇ ਮਿਲੇ ਹਾਂ punjab ਤੋਂ। ਬਾਈ ਦੋ ਹਜ਼ਾਰ ਤੇਰਾਂ ਦੇ ਵਿੱਚ ਆਇਆ ਸੀ canada ਤੇ ਆਪਾਂ ਪੰਦਰਾਂ ਦੇ ਵਿੱਚ ਆਏ ਸੀ। ਆ ਵੀ ਰਾਹ ਜਾਂਦਾ, ਕੱਢ ਦਈਏ, ਕੱਢ ਦੇ। ਚੜ੍ਹ ਗਏ ਜੀ ਆਪਾਂ ਟ੍ਰੇਲ ਤੇ। ਤੇ ਨਾਲ ਨਾਲ ਟੈਮਿਸਕਾਟਾ ਝੀਲ ਚੱਲਦੀ ਰਹਿਣੀ ਹੈ। ਕਿਤੇ ਬਹਿ ਕੇ ਖਾਵਾਂਗੇ ਪੀਵਾਂਗੇ, ਕਿਉਂਕਿ ਆਪਾਂ ਖਾਧਾ ਪੀਤਾ ਨਹੀਂ ਚੱਜ ਦੇ ਨਾਲ, ਬ੍ਰੈਡ ਬਰੁੱਡ ਨਹੀਂ ਖਾਧੇ, ਨਾ ਕੇਲੇ ਖਾਧੇ ਆ, ਕਿਉਂਕਿ ਕਾਹਲੀ ਸੀ, ਬਾਈ ਉਡੀਕ ਕਰੀ ਜਾਂਦਾ ਸੀ। ਆ ਇੱਥੇ ਨਾਲ ਹੀ ਟ੍ਰੇਲ ਦੇ ਘਰ ਬਣਾਏ ਹੋਏ ਆ, ਬੜੇ ਸੋਹਣੇ ਆ, ਤੇ ਨਾਲ ਨਾਲ ਇਹਨਾਂ ਨੇ ਥਾਂ ਛੱਡਿਆ ਹੋਇਆ ਝੀਲ ਦੇ ਨਾਲ, ਉਹ ਸੀ ਕਿਸ਼ਤੀਆਂ ਰੱਖੀਆਂ ਹੋਈਆਂ। ਝੀਲ ਦੇ ਵਿਚਾਲੇ ਇੱਕ ਟਾਪੂ ਆ ਗਿਆ। ਇੱਥੇ ਬਹਿ ਕੇ ਖਾ ਪੀ ਲੈਂਦੇ ਹਾਂ। ਨਹੀਂ, ਪੰਜ ਸੌ ਇੱਕ ਚੁਤਾਲੀ ਐਡਮਿਨਿਸਟਰ। ਅੱਛਾ, ਚੁਤਾਲੀ ਰਹਿ ਗਿਆ, ਠੀਕ ਹੈ। ਚਲੋ ਖਾਣੇ ਪੀਣੇ ਕੇਲੇ, ਪੀਨਟ ਬਟਰ, ਬ੍ਰੈਡ, ਤੇ ਤੀਰਥ ਬਾਈ ਨੇ ਵਾਟਰਮੈਲਨ ਵੀ ਦਿੱਤਾ ਸੀ, ਖਰਬੂਜਾ, ਇਹ ਵੀ ਖਾਵਾਂਗੇ। ਅੱਜ ਮਿੱਤਰੋ ਆਪਾਂ Quebec ਫਤਿਹ ਕਰ ਦੇਣਾ ਤੇ New Brunswick ਨਵੇਂ ਸੂਬੇ 'ਚ ਪ੍ਰਵੇਸ਼ ਕਰ ਜਾਣਾ। ਇਹ ਬਾਅਦ 'ਚ ਆਪਣੇ ਚਾਰ ਸੂਬੇ ਰਹਿ ਜਾਣਗੇ, New Brunswick, Prince Edward, Nova Scotia ਤੇ ਨਿਊਫਾਊਂਡਲੈਂਡ। ਝੀਲ ਦੇ ਨਾਲ ਨਾਲ ਆਪਾਂ ਜਾਈ ਜਾਂਦੇ ਹਾਂ ਨਜ਼ਾਰੇ ਦੇਖਦੇ ਦੇਖਦੇ।
ਕਿੰਨੇ ਸੋਹਣੇ ਨਜ਼ਾਰੇ ਨੇ। Bonjour. ਆ ਗਿਆ ਜੀ ਸ਼ਹਿਰ ਡੈਗਲਿਸ। Bonjour. ਇਹ ਜਿਹੜੇ ਰਾਹ 'ਤੇ ਆਪਾਂ ਜਾ ਰਹੇ ਹਾਂ ਜਾਂ ਆ ਰਹੇ ਹਾਂ ਟ੍ਰੇਲ 'ਤੇ, ਇਹ ਪਹਿਲਾਂ ਰੇਲਵੇ ਟਰੈਕ ਹੁੰਦਾ ਸੀ। ਮੰਨ ਲਓ ਇੱਥੋਂ ਦੀ ਰੇਲ ਪਰੜੀ ਜਾਂਦੀ ਹੁੰਦੀ ਸੀ ਅਤੇ ਜਿਹੜੇ ਆ ਨਾਲ ਨਾਲ ਆ ਜਾਂਦੇ ਆ ਰੈਸਟੋਰੈਂਟ, ਇਹ ਪਹਿਲਾਂ ਰੇਲਵੇ ਸਟੇਸ਼ਨ ਹੁੰਦੇ ਸੀ, ਜਿਹੜੇ ਜਮਾਂ ਨਾਲ ਹੀ ਆਉਂਦੇ ਆ ਟ੍ਰੇਲ ਦੇ। ਇਹ ਆਪਾਂ ਪਹੁੰਚ ਗਏ ਡੈਗਲਿਸ। ਉਹ ਸ਼ਹਿਰ ਦਾ ਨਾਮ ਡੈਗਲਿਸ। ਆਪਾਂ ਅੱਗੇ ਜਾਣਾ। ਉਹ ਲਿਖਿਆ ਹੋਇਆ ਡੈਗਲਿਸ ਦਾ ਵਿਲਾ ਦੀ ਅਲੂਸੀ ਓ ਟਮਿਸ।
ਵਾਹ ਜੀ ਵਾਹ, ਟ੍ਰੇਲ ਦੇ ਨਾਲ ਹੀ ਆ ਗਿਆ ਟਿਮ ਹਾਰਟਨਸ। ਆਹ ਵੇਖੋ, ਆ ਗਏ ਜੀ, ਆ ਗਏ। ਦੇਖੋ ਜੀ, ਇੱਥੇ ਤਾਂ ਜਾਣਾ ਹੁਣ ਬੰਦ ਹੈ, ਜਮਾਂ ਟ੍ਰੇਲ ਦੇ ਨਾਲ ਹੀ ਆ ਗਿਆ। ਇਹ ਤਾਂ ਆਪ ਹੀ ਬੁਲਾ ਰਹੇ ਆ। ਉੱਤੋਂ ਰਾਹ ਵੀ ਬਣਾ ਰੱਖਿਆ ਉਧਰ ਨੂੰ। ਮਨਜੂਰ ਆ ਟਿਮ ਹਾਰਟਨ ਹੀ ਹੈ। ਚਲੋ ਜੀ, ਚੱਲੀਏ ਫਿਰ ਆਖਰੀ ਰਾਹ ਨੂੰ। ਇਹ ਆਪਣਾ Quebec ਦਾ ਆਖਰੀ ਟਿਮ ਹਾਰਟਨ ਸੀ। ਇਹ ਬਾਅਦ ਚ ਨਿਊ ਬਰੰਸਵਿਕ 'ਚ ਹੀ ਆਉਣਗੇ ਜਿਹੜੇ ਆਉਣਗੇ। ਨਿਊ ਬਰੰਸਵਿਕ ਦਾ ਪਹਿਲਾ ਸ਼ਹਿਰ ਹੋਣਾ ਐਡਮੰਸਟਨ, ਉਧਰ ਨੂੰ ਜਾ ਰਹੇ ਹਾਂ ਹੁਣ। ਬਸ ਉੱਥੇ ਜਾ ਕੇ ਰੁਕਾਂਗੇ ਆਪਾਂ। ਵਾਲਮਾਰਟ 'ਚੋਂ ਇੱਕ ਤਾਂ ਸਾਈਕਲ ਦੀਆਂ ਟਿਊਬਾਂ ਚੱਕਣੀਆਂ ਤੇ ਇੱਕ ਆਪਾਂ ਚੱਕਣਾ ਸਿਲੰਡਰ, ਬੁਟੇਨ ਸਿਲੰਡਰ। ਆਪਾਂ ਨੂੰ ਥੰਬਸ ਅਪ ਦਿਖਾ ਕੇ ਗਏ ਆ, ਸ਼ੁਕਰੀਆ ਜੀ, ਸ਼ੁਕਰੀਆ। ਇਹੀ ਹੌਸਲਾ ਅਫਜ਼ਾਈ ਜੇ ਮਿਲਦੀ ਰਹਿੰਦੀ ਹੈ, ਬੰਦਾ ਦੋ ਪੈਡਲ ਹੱਸ ਕੇ ਮਾਰ ਲੈਂਦਾ। ਹੁਣ ਜੋ ਆ ਟ੍ਰੇਲ ਤੇ ਪਹਿਲੀ ਵਾਰੀ ਪੁਲ ਦੇ ਹੇਠਾਂ ਆਪਾਂ ਨੂੰ ਮੇਚ ਲੱਗੇ ਮਿਲੇ ਆ। ਆਪਾਂ ਹਜੇ Quebec ਦੇ ਵਿੱਚ ਹੀ ਆ, ਹਜੇ ਨਿਊ ਬਰੰਸਵਿਕ ਆਪਾਂ ਪਹੁੰਚੇ ਨਹੀਂ ਹੈਗੇ, ਪਰ ਨੇੜੇ ਆ ਨਿਊ ਬਰੰਸਵਿਕ ਇੱਥੋਂ ਮਸਾਂ ਹੀ ਮੈਨੂੰ ਲੱਗਦਾ ਇੱਕ ਦੋ ਕਿਲੋਮੀਟਰ ਦੀ ਵਾਟ ਹੀ ਹੈ। ਇਹ ਆਖਰੀ ਬਸ ਮੈਨੂੰ ਲੱਗਦਾ ਪੰਜਾਹ ਸੱਠ ਪੈਡਲ ਰਹਿ ਗਏ Quebec ਸੂਬੇ ਦੇ। ਇਹਦੇ ਤਾਂ ਜੀ ਆਇਆਂ ਨੂੰ ਕਰਤਾ ਉਧਰ ਪਿੱਛੇ, ਤੇ ਉਹ ਆ ਗਿਆ ਅੱਗੇ ਖਾਸ ਬੋਰਡ ਟਰਾਂਸ canada ਟ੍ਰੇਲ ਦਾ। ਪਹੁੰਚ ਗਏ ਜੀ ਆਪਾਂ ਅਟਲਾਂਟਿਕ ਪ੍ਰੋਵਿੰਸ 'ਚ। ਹਾਂਜੀ, ਉਹ ਲਿਖਿਆ ਆ ਗਿਆ ਜੀ, Your entry New Brunswick. The people of New Brunswick welcome and invite you to enjoy the nature, beauty and blessings of this part of Trans-Canada Trail. It is a lasting, living legacy to our love of nature, our land and our people. ਸਵਾਗਤ ਕਰਦੇ ਕੁੱਲ ਮਿਲਾ ਕੇ ਆਪਣਾ ਟਰਾਂਸ Canada trail. ਤੇ ਅਟਲਾਂਟਿਕ ਪ੍ਰੋਵਿੰਸ ਹੈ ਇਹ। ਅਟਲਾਂਟਿਕ ਪ੍ਰੋਵਿੰਸਾਂ ਦੇ ਵਿੱਚ, ਅਟਲਾਂਟਿਕ ਸੂਬਿਆਂ ਦੇ ਵਿੱਚ ਚਾਰ ਪ੍ਰੋਵਿੰਸਾਂ ਆ ਜਾਂਦੀਆਂ, ਨਿਊ ਬਰੰਸਵਿਕ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਤੇ ਨਿਊਫਾਊਂਡਲੈਂਡ। ਤੇ ਆਪਾਂ ਪਹਿਲਾ ਜਿਹੜਾ ਅਟਲਾਂਟਿਕ ਪ੍ਰੋਵਿੰਸ ਹੈ, ਉਹਦੇ ਵਿੱਚ ਦਾਖਲ ਹੋਣ ਲੱਗੇ ਹਾਂ, ਨਿਊ ਬਰੰਸਵਿਕ ਵਿੱਚ। ਆਪਣੇ ਸਫ਼ਰ ਦੀ ਇਹ ਆਖਰੀ ਤੀਜੀ ਚੌਥੀ ਪੌੜੀ ਹੈ, ਚੌਥੀ ਪੌੜੀ ਕਹਿ ਲਓ, ਕਿਉਂਕਿ ਇਹ ਬਾਅਦ 'ਚ ਚਾਰ ਸੂਬੇ ਹੀ ਰਹਿ ਗਏ ਆਪਣੇ। ਹੌਲੀ ਹੌਲੀ ਆਪਾਂ ਮੰਜ਼ਿਲ ਵੱਲ ਵਧ ਰਹੇ ਹਾਂ। ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ ਉਹ ਯਾਰਾਂ ਬੈਲੀਆਂ ਦਾ ਜਿਹੜੇ ਖੜ੍ਹ ਕੇ ਵੀਰ ਟਰੱਕਾਂ ਤੇ ਕਾਰਾਂ ਤੇ ਆਪਾਂ ਨੂੰ ਹੱਲਾਸ਼ੇਰੀ ਦੇ ਕੇ ਗਏ ਆ। ਬਸ ਉਹੀ ਆਸਰੇ ਤੇ ਆਪਾਂ ਇੱਥੇ ਪਹੁੰਚੇ ਹਾਂ ਜੀ। ਤੇ ਅੱਗੇ ਆਪਣਾ ਸਫ਼ਰ ਹੈਗਾ ਦੋ ਕੁ ਹਜ਼ਾਰ ਕਿਲੋਮੀਟਰ ਦਾ ਤੇ ਹੌਲੀ ਹੌਲੀ ਆਪਾਂ ਉਹ ਵੀ ਪਾਰ ਕਰ ਦਾਂਗੇ। ਇਹ ਸੂਬਾ ਦਾਖਲ ਕਰਨ ਤੇ ਆਪਣਾ ਟਾਈਮ ਵੀ ਬਦਲ ਗਿਆ। ਆਪਾਂ ਬੀ ਸੀ ਤੋਂ, ਬ੍ਰਿਟਿਸ਼ ਕੋਲੰਬੀਆ ਤੋਂ ਚਾਰ ਘੰਟੇ ਅੱਗੇ ਹੋ ਗਏ, ਪਰ ਨਿਊ ਫਾਊਂਡਲੈਂਡ ਦਾ ਅੱਡ ਟਾਈਮ ਜ਼ੋਨ ਹੈ, ਉਹਦਾ ਹੈਗਾ ਨਿਊ ਫਾਊਂਡਲੈਂਡ ਟਾਈਮ ਜ਼ੋਨ ਤੇ ਉਹ ਸਾਢੇ ਚਾਰ ਘੰਟੇ ਅੱਗੇ ਆ ਬ੍ਰਿਟਿਸ਼ ਕੋਲੰਬੀਆ ਤੋਂ। ਚੰਗਾ ਕੁਬੈਕ ਸਿਆਂ, ਮਿਲਦੇ ਆ ਫਿਰ ਕਿਤੇ। ਸੱਲੂ। ਆਪਣਾ ਜੀ ਅੱਗੇ ਵਾਲਾ ਟਾਇਰ ਪੈਂਚਰ ਹੈ। ਆਹ ਦੋ ਤਿੰਨ ਵਾਰੀ ਹਵਾ ਭਰ ਲਈ। ਹੈਗੇ ਤਾਂ ਬਰੀਕ ਜਿਹਾ ਪੈਂਚਰ ਹੀ ਹੈ, ਪਰ ਹੁਣ ਲਾ ਲੈਂਦੇ ਹਾਂ, ਇੱਥੇ ਛਾਂ ਜਿਹੀ ਹੈਗੀ ਹੈ। ਜਿੰਨਾ ਟਾਈਮ ਆਪਾਂ ਪੈਂਚਰ ਲਾਉਣੇ ਆ, ਆਪਾਂ ਸੁੱਕਣੇ ਪਾਤੇ, ਓਨਾ ਟਾਈਮ ਇਹ ਸੁੱਕ ਜਾਣਗੇ। ਧੁੱਪ ਤੇਜ਼ ਹੈ, ਥੋੜ੍ਹਾ ਟਾਈਮ ਹੀ ਲੱਗਣਾ। ਆਪਣਾ ਪਹਿਲਾ ਅੱਗੇ ਵਾਲੇ ਟਾਇਰ ਦਾ ਪੈਂਚਰ ਹੈ ਇਹ, ਪਹਿਲਾਂ ਪਿੱਛੇ ਹੀ ਹੋਏ ਆ ਸਾਰੇ। ਪਾ ਲਿਆ ਪਾਣੀ। ਇਹਦੇ ਨੇੜੇ ਤੇੜੇ ਹੀ ਲੱਗਦਾ ਮੈਨੂੰ ਪੈਂਚਰ। ਬਸ ਜੀ।
Can we sit with you?
Yeah, sure, sure, go ahead, yeah.
I want to follow you there.
Mercy.
See you on YouTube.
Thank you, merci beaucoup. <laughs> You enjoy your day. Thank you so much.
You too.
Yeah. What's your name?
Jacques.
Uh, Jock?
Jacques, yeah.
Jock. My name is Akash.
Akash.
Yeah. Nice to meet you, Jock.
Yeah.
Yeah. Thank you so much.
Take care.
Yeah. You as well. ਲੋ ਜੀ, ਨਿਊ ਬ੍ਰੰਜ਼ਵਿਕ ਚ ਆ ਕੇ ਆਪਾਂ ਪਹਿਲਾ ਪੈਂਚਰ ਲਾ ਲਿਆ। ਆਪਾਂ ਐਡਮਿਨਸਟਨ ਪਹੁੰਚ ਗਏ ਤੇ ਇਹ ਸੂਬੇ ਦੇ ਵਿੱਚ ਦੋ ਭਾਸ਼ਾਵਾਂ ਬੋਲੀਆਂ ਜਾਂਦੀਆਂ, ਅੰਗਰੇਜ਼ੀ ਤੇ ਫ੍ਰੈਂਚ। ਇਹ ਪਹਿਲਾ ਆਫੀਸ਼ੀਅਲ ਸੂਬਾ ਗਾ ਜਿੱਥੇ ਦੋ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਵਾਲਮਾਰਟ ਨੂੰ ਜਾਈ ਜਾਂਦੇ ਹਾਂ। ਗੀਜ਼ ਨਿਊ ਬ੍ਰੰਜ਼ਵਿਕ ਦੀਆਂ ਪਹਾੜੀਆਂ ਆ ਗਈਆਂ। ਇੱਥੇ ਵੀ ਸੁਣਨ ਚ ਆਇਆ ਖਤਰਨਾਕ ਚੜ੍ਹਾਈਆਂ ਪੂਰੀਆਂ। ਬਾਕੀ ਅੱਗੇ ਜਦੋਂ ਆਪਣਾ ਮੱਥਾ ਲੱਗਿਆ ਉਦੋਂ ਦੇਖਾਂਗੇ। ਲੋ ਜੀ, ਇੱਥੇ ਕਹਿੰਦੇ ਸਾਈਕਲ ਵੀ ਚਲਾ ਸਕਦੇ ਆ ਤੇ ਏ ਟੀ ਵੀ ਵੀ ਚਲਾ ਸਕਦੇ ਆ। ਏ ਟੀ ਵੀ ਉਹੀ ਜਿਹੜੇ ਚਾਰ ਟਾਇਰਾਂ ਵਾਲੇ ਹੁੰਦੇ ਆ। ਪਹੁੰਚ ਗਏ ਜੀ ਆਪਾਂ ਵਾਲਮਾਰਟ। ਹੁਣ ਇੱਥੋਂ ਸਮਾਨ ਲੈ ਕੇ ਆਉਣੇ ਆ। ਮਿੱਤਰੋ, ਇੱਥੇ ਸਾਰੇ ਸਾਈਜ਼ ਹੈਗੇ ਆ, ਇਕੱਲੇ ਆਪਣੇ ਵਾਲੇ ਨੂੰ ਛੱਡ ਕੇ। ਆਪਣੇ ਟਾਇਰ ਦਾ ਸਾਈਜ਼ ਸਾਢੇ ਸਤਾਈ ਹੈ ਤੇ ਉਹ ਹੈ ਨਹੀਂ ਇੱਥੇ, ਬਾਕੀ ਸਾਰੇ ਹੈਗੇ ਆ। ਚਲੋ ਜੀ, ਇੱਥੋਂ ਤਾਂ ਆਪਾਂ ਨੂੰ ਟਿਊਬ ਮਿਲੀ ਨਹੀਂ, ਹੁਣ ਅੱਗੇ ਜਾਂਦੇ ਹਾਂ। ਇੱਥੇ ਸਾਈਕਲਾਂ ਵਾਲੀ ਦੁਕਾਨ ਵੀ ਹੈਗੀ ਆ, ਉੱਥੇ ਜਾ ਕੇ ਦੇਖ ਕੇ ਆਉਣੇ ਆ। ਨਹੀਂ ਫਿਰ ਕੈਨੇਡੀਅਨ ਟਾਇਰ ਵੀ ਹੈਗਾ, ਉੱਥੇ ਵੀ ਦੇਖ ਆਵਾਂਗੇ। ਨੇੜੇ ਹੀ ਹੈ, ਤਿੰਨ ਚਾਰ ਮਿੰਟ ਹੀ ਲੱਗਣੇ ਆ। ਆਹ ਆ ਗਈ ਜੀ ਦੁਕਾਨ। ਸਮਾਨ ਖਰੀਦ ਲਿਆ ਜੀ ਉੱਥੋਂ, ਚਾਹ ਵੀ ਪੀ ਲਈ ਇੱਥੋਂ। ਚਲੋ ਫਿਰ ਚੱਲੀਏ। ਅੱਜ ਆਪਾਂ ਬਾਹਲਾ ਰਾਹ ਨਹੀਂ ਤੈਅ ਕਰਨਾ ਹੈਗਾ, ਬਸ ਵੀਹ ਕੁ ਕਿਲੋਮੀਟਰ ਹੋਰ ਹੈ, ਕਿਉਂਕਿ ਬੱਦਲਬਾਈ ਜੀ ਹੈ, ਪਹਿਲਾਂ ਗਰਮੀ ਵਾਹਵਾ ਸੀ, ਉਹਦਾ ਕਰਕੇ ਫਿਰ ਥਕਾਵਟ ਜੀ ਹੋ ਗਈ ਜ਼ਿਆਦੇ। ਮੈਂ ਕਿਹਾ ਚੱਲ ਫਿਰ ਅੱਜ ਇੱਥੇ ਹੀ ਰੁਕ ਜਾਂਦੇ ਹਾਂ।
ਲਓ ਜੀ, ਇੱਥੇ ਆਪਾਂ ਇੱਕ ਸੋਹਣਾ ਜਿਹਾ ਪੁਲ ਦੇਖਣ ਆਏ ਆ। ਹਾਂ, ਜਮਾਂ ਨਦੀ ਦੇ ਵਿਚਾਲੇ ਖੜੇ ਆਪਾਂ, ਪਰ ਪੁਲ ਦੇ ਉੱਤੇ। ਇੱਥੇ ਦੇਖਿਓ ਹੁਣ ਉਹ ਗੱਠਾਂ ਆਪੇ ਬਣਾ ਕੇ ਇਹ ਆਪੇ ਟਰਾਲੀ 'ਤੇ ਸੁੱਟ ਦੂ। ਉਹ ਮਾਰੀ ਚੱਕ ਕੇ, ਉਹ ਮਾਰੀ ਚੱਕ ਕੇ, ਵਾਹ ਜੀ ਵਾਹ। ਇੱਥੇ ਰੱਖ। ਹਾਂ, ਪਿੱਛੇ ਬੱਦਲਵਾਈ ਜੀ ਸੀ, ਹੁਣ ਵਧੀਆ ਸੂਰਜ ਆ ਗਿਆ ਉਧਰ, ਪਰ ਧੁੱਪ ਆ ਹਜੇ। ਉਹ ਦੇਖ, ਮੈਨੂੰ ਲੱਗਿਆ ਕਿਤੇ ਖਾਣ ਪੀਣ ਵਾਲਾ ਚੱਲੀ ਜਾਂਦਾ ਮੋਟਰਸਾਈਕਲ ਤੇ। ਆਪਾਂ ਇੱਕ ਸੌ ਚੁਤਾਲੀ ਰੂਟ ਤੇ ਜਾਈ ਜਾਂਦੇ ਆ। ਆ ਵਿਚਾਲੇ ਨਦੀ ਜਾਂਦੀ ਹੈ ਤੇ ਇਹ ਨਦੀ ਦਾ ਨਾਮ ਹੈਗਾ ਸੈਂਟ ਜੌਨ ਰਿਵਰ। ਉਹ ਪਿੱਛੇ ਬੱਦਲ ਚੜਿਆ ਹੁੰਦਾ, ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਉਧਰ ਮੀਂਹ ਵੀ ਪਈ ਜਾਂਦਾ ਹੋਵੇ। ਉਹ ਮਾੜੀ ਮਾੜੀ ਦਿਖਦੀ ਹੋਣੀ ਹੈ ਨਦੀ। ਆਹ ਨਾਲ ਆਪਣੇ ਰੇਲ ਪਟੜੀ ਜਾਂਦੀ ਹੈ, ਵਿਚਾਲੇ ਨਦੀ ਆ ਗਈ ਤੇ ਪਰਾਂ ਵਾਲੇ ਪਾਸੇ ਅਮਰੀਕਾ ਆ ਗਿਆ। ਅਮਰੀਕਾ ਦੀ ਸਟੇਟ ਮੇਨ ਉਹ ਹੈ ਜੀ। ਨਾਲ ਨਾਲ ਜਾਂਦਾ, ਨਦੀ ਵਿੱਚੋਂ ਦੀ ਬਾਰਡਰ ਲੰਘਦਾ।
ਲੋ ਜੀ, ਆਪਾਂ ਆ ਗਏ ਕੈਂਪ ਗਰਾਊਂਡ, ਜਾ ਕੇ ਦੇਖਦੇ ਹਾਂ ਜੇ ਸਾਈਟ ਦੇਣਗੇ। ਮਿਲ ਗਈ ਜੀ ਆਪਾਂ ਨੂੰ ਕੈਂਪ ਸਾਈਟ ਨਾਲ ਹੀ। ਅੱਜ ਦਾ ਸਫ਼ਰ ਆਪਣਾ ਸਿਰਫ ਸੱਠ ਕਿਲੋਮੀਟਰ ਦਾ ਸੀ। ਕੋਈ ਨਾ, ਕੱਲ੍ਹ ਨੂੰ ਜ਼ਿਆਦਾ ਕਰ ਲਾਂਗੇ, ਅੱਜ ਸੱਠ ਹੀ ਬਹੁਤ ਹੈ। ਤੇ ਆਪਾਂ ਲਾਂਡਰੀ ਕਰਕੇ ਆਉਣੀ ਆ, ਕੱਪੜੇ ਧੋ ਕੇ ਆਉਣੇ ਆ, ਤਾਂ ਕਰਕੇ ਮੈਂ ਕਿਹਾ ਚਲੋ ਕੱਪੜੇ ਵੀ ਧੋ ਲਿਆਵਾਂ। ਗਰਮੀ ਵਾਹਵਾ ਸੀ ਉਦੋਂ, ਉਹਦਾ ਕਰਕੇ ਥੋੜ੍ਹੀ ਜਿਹੀ ਥਕਾਵਟ ਹੋ ਗਈ। ਚਲੋ ਦਮ ਲੈ ਲੈਂਦੇ ਹਾਂ ਅੱਜ ਦਾ। ਪਾਤੇ ਜੀ ਧੋਣੇ ਆ ਚ ਆਪਾਂ ਕੱਪੜੇ, ਇੱਥੇ ਬਹਿ ਕੇ ਵੀ ਉਡੀਕ ਕਰ ਸਕਦੇ ਹਾਂ, ਪਰ ਆਪਾਂ ਟੈਂਟ ਟੁੰਟ ਲਾ ਆਉਂਦੇ ਹਾਂ ਉਹਨਾਂ ਟਾਈਮ, ਅੱਧਾ ਘੰਟਾ ਲੱਗਣਾ ਧੋਣ ਤੇ। ਲਓ ਜੀ, ਪਾਸਤਾ ਵੀ ਆਪਾਂ ਬਣਾ ਲਿਆ ਤੇ ਆਲੂ ਵੀ ਬਣ ਗਏ।